ਪੰਜਾਬ ਦੇ ਜੰਗਲਾਂ 'ਚ ਅੱਜ ਵੀ ਵਰਾਨ ਪਿਆ ਗੁਰੂਆਂ ਸਮੇਂ ਦਾ ਸਦੀਆਂ ਪੁਰਾਣਾ ਗੁਰੂ ਘਰ। ਸਾਨੂੰ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਈ ਦੇ ਗਏ ਆ। ਝਾੜੀਆਂ ਦਾ ਬਹੁਤ ਬੁਰਾ ਹਾਲ ਆ। ਲਓ ਜੀ, ਕਰ ਲਓ ਦਰਸ਼ਨ ਗੁਰਦੁਆਰਾ ਸਾਹਿਬ ਦੇ। ਜੰਗਲ ਦੇ ਵਿੱਚ ਕੋਈ ਸੋ ਸਕਦਾ ਆ? ਸਤਨਾਮ ਵਾਹਿਗੁਰੂ। ਗੁਰਦੁਆਰਾ ਸਾਹਿਬ ਚੌਂਕੜੀਆਂ ਤੁਸੀਂ ਪੜ੍ਹ ਸਕਦੇ ਆ। ਬਹੁਤ ਮਾਣ ਵਾਲੀ ਗੱਲ ਆ, ਇਦਾਂ ਦੇ ਜੰਗਲ ਵਿੱਚ ਆ ਕੇ ਅੱਜ ਵੀ ਗੁਰੂ ਜੀ ਦੀ ਨਿਸ਼ਾਨੀ ਦੇਖਣ ਨੂੰ ਮਿਲਦੀ ਪਈ ਆ। ਹੋਰ ਸਾਨੂੰ ਕੀ ਚਾਹੀਦਾ ਆ? ਦੇਖੋ, ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੁੱਲਾ ਆ ਤੇ ਅਸੀਂ ਅੰਦਰ ਵੀ ਜਾ ਸਕਦੇ ਆ, ਲੇਕਿਨ ਅਸੀਂ ਮਰਿਆਦਾ ਭੰਗ ਨਹੀਂ ਕਰਨੀ ਚਾਹੁੰਦੇ, ਕਿਉਂਕਿ ਜਿੱਦਾਂ ਦੇ ਰਸਤੇ ਅਸੀਂ ਆਏ ਆ ਗੰਦੇ ਮੰਦੇ, ਤੇ ਸਾਡੇ ਪੈਰ ਵੀ ਲਿਬੜੇ ਹੋਏ ਆ, ਹੱਥ ਵੀ ਲਿਬੜੇ ਹੋਏ ਆ, ਪਾਣੀ ਸਾਡੇ ਕੋਲ ਪੀਣ ਤੱਕ ਨਹੀਂ ਹੈਗਾ, ਤੇ ਅਸੀਂ ਜਿਹਦੇ ਕਰਕੇ ਅੰਦਰ ਨਹੀਂ ਜਾ ਸਕਦੇ, ਨਾ ਹੀ ਤੁਹਾਨੂੰ ਅੰਦਰੋਂ ਦਰਸ਼ਨ ਕਰਾ ਸਕਦੇ ਆ। ਸਾਨੂੰ ਇਸ ਚੀਜ਼ ਲਈ ਮਾਫ ਕਰਨਾ। ਹੁਣ ਤੁਹਾਨੂੰ ਇੱਕ ਵਾਰ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੇ ਦਰਸ਼ਨ ਕਰਵਾਉਣੇ ਆ। ਕਿੰਨੇ ਸੰਘਣੇ ਜੰਗਲ ਦੇ ਵਿੱਚ ਗੁਰਦੁਆਰਾ ਸਾਹਿਬ ਆ, ਗੁਰੂ ਜੀ ਦੀ ਨਿਸ਼ਾਨੀ ਆ। ਮੈਂ ਤੁਹਾਨੂੰ ਫੇਰ ਦੁਬਾਰਾ ਦੱਸ ਦਿੰਦਾ ਆ, ਸਦੀਆਂ ਤੋਂ ਇਹ ਪਿੰਡ ਸੀਗਾ, ਪਤਾ ਨਹੀਂ ਕਿੰਨਾ ਪੁਰਾਣਾ, ਜਿਹੜਾ ਗੁਰੂਆਂ ਦੀ ਨਿਸ਼ਾਨੀ ਆ, ਜਿਹਦੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਤੁਸੀਂ ਜੋ ਇਹ ਇੱਟਾਂ ਦੇਖ ਰਹੇ ਆ ਤੇ ਉੱਪਰ ਸੀਮੈਂਟ ਵੀ ਲੱਗਾ ਹੋਇਆ, ਇਹ ਗੁਰਦੁਆਰਾ ਸਾਹਿਬ ਦੁਬਾਰਾ ਰਿਪੇਅਰ ਕੀਤਾ ਗਿਆ ਆ, ਕਿਉਂਕਿ ਜੋ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ ਸੀ।